ਪੂਰਾ ਵਧੀਆ, 35,000 ਦਾ। ਜੱਗੀ ਐਗਰੀਕਲਚਰ ਵਰਕਸ ਜੀ, ਜੋ ਬਹੁਤ ਚੜ੍ਹਾਈ ਇਹਨਾਂ ਦੀ, ਵਧੀਆ ਸੰਦ ਹੁੰਦੇ ਨੇ ਇਹਨਾਂ ਦੇ ਇੰਪਲੀਮੈਂਟਸ। ਕੀ ਕੀ ਰੇਟ ਆ ਇਹਨਾਂ ਦੇ, ਹਲਾਂ ਦਾ, ਤਵੀਆਂ ਦਾ, ਜਿੰਦਰੇ ਦਾ, ਸਾਰੇ ਤੁਹਾਨੂੰ ਇੰਪਲੀਮੈਂਟਸ ਦਿਖਾਉਣੇ ਆ ਤੇ ਨਾਲੇ ਰੇਟ ਦਿਖਾਉਣੇ ਆ। ਆ ਗਿਆ ਵੱਟਾਂ ਵਾਲਾ ਜਿੰਦਰਾ, ਵੱਟਾਂ ਵਾਲਾ, 35,000 ਰੁਪਈਆ ਰੇਟ ਆ ਜੀ ਇਹਦਾ, 1000 ਰੁਪਈਆ ਸਾਰੇ ਡਿਸਕਾਊਂਟ ਆ ਇਹਦਾ ਮੇਲਾ। ਤੇ 70,000 ਦੀਆਂ ਕੱਦੂ ਵਾਲੀਆਂ, ਜਿਹੜੇ ਆਪਾਂ ਕਹਿੰਦੇ ਪੈਡੀ ਹੈਰੋ ਤਵੀਆਂ, ਇਹਨੂੰ ਕੱਦੂ ਵਾਲੀਆਂ ਵੀ ਕਹਿੰਦੇ ਨੇ, 2000 ਰੁਪਈਆ ਡਿਸਕਾਊਂਟ ਆ, 76,000 ਰੁਪਈਆ ਜੀ ਰੇਟ ਆ ਇਹਨਾਂ ਦਾ। ਅਗਰ 9 ਬਾਈ 9 ਦਾ ਸੈੱਟ ਜੀ ਤਵੀਆਂ ਦਾ 1,75,000 ਦਾ। ਸਾਰੀਆਂ ਦੇ 2-2000 ਰੁਪਏ ਡਿਸਕਾਊਂਟ ਆ ਜੀ। 10 ਬਾਈ 10 ਦੀਆਂ ਤਵੀਆਂ ਆ ਗਈਆਂ ਜੱਗੀ ਵਾਲੇ ਦੀਆਂ, ਠੀਕ ਹੈ ਜੀ, 2000 ਰੁਪਏ ਡਿਸਕਾਊਂਟ ਆ ਸਰ। ਤੇ 2 ਲੱਖ ਰੁਪਏ ਦੀਆਂ ਤਵੀਆਂ ਨੇ ਜੀ ਇਹ 10 ਬਾਈ 10 ਦੀਆਂ। ਇੱਧਰ 8 ਬਾਈ 8 ਦਾ ਸੈੱਟ ਆ ਗਿਆ ਜੀ, 1 ਲੱਖ ਜੱਗੀ ਹੈਰੋ। 10 ਬਾਈ 10 ਦੀ ਆ ਨੇ ਜੀ, 1,55,000 ਦਾ ਸੈੱਟ ਆ ਇਹ। ਬਾਕੀ ਹੈਰੋ ਲੈ ਕੇ ਬਹੁਤ ਆਉਂਦੇ ਆ ਇਹ ਉਰੇ ਤਵੀਆਂ, ਬਹੁਤ ਵਧੀਆ ਇੰਪਲੀਮੈਂਟਸ ਹੁੰਦੇ ਆ, ਹੈਵੀ ਇੰਪਲੀਮੈਂਟਸ ਹੁੰਦੇ ਆ ਕਿ
ਵਿੱਚੇ ਆਉਣਾ ਇਹ ਫੋਟੋ ਖਿੱਚ
ਤੇ ਵੈਲਡਿੰਗ ਵਧੀਆ ਕਰੀ ਹੁੰਦੀ ਆ, ਮਤਲਬ ਐ ਨਹੀਂ ਹੈਗਾ ਵੀ ਉੱਤੇ ਦਿਖੀ ਜਾਂਦੀ ਆ। 1,85,000 ਦੀਆਂ ਜੀ ਇਹ 10 ਬਾਈ 10 ਦੀਆਂ। ਇਹ ਹਾਈਡ੍ਰੋਲਿਕ ਆ ਗਈਆਂ ਆ 11 ਬਾਈ 11 ਦੀਆਂ, ਇਹ ਵੀ ਹਾਈਡ੍ਰੋਲਿਕ ਨੇ ਜੀ ਜੱਗੀ ਵਾਲੇ ਦੀਆਂ, 11 ਬਾਈ 11, 2,20,000 ਦੀਆਂ, ਸਿਰਫ 5000 ਰੁਪਇਆ ਡਿਸਕਾਊਂਟ ਆ ਜੀ ਮੇਲੇ ਦਾ। ਭਾਰਤ ਸਰਕਾਰ ਤੋਂ ਜੀ ਲਿਖਿਆ ਮਾਨਤਾ ਪ੍ਰਾਪਤ ਜੱਗੀ ਇੰਪਲੀਮੈਂਟਸ 671 ਇਹਨਾਂ ਦਾ ਕੋਈ ਨੰਬਰ ਆ। ਆ ਗਈਆਂ ਇਹਨਾਂ ਦੀਆਂ ਵੱਡੀਆਂ ਤਵੀਆਂ, ਜਿਵੇਂ ਤੁਸੀਂ ਦੇਖ ਰਹੇ ਹੋਗੇ, ਪ੍ਰੈਸ਼ਰ ਵਾਲੀਆਂ, ਕੱਟ ਵਾਲੀਆਂ, 10 ਬਾਈ 10 ਦੀਆਂ, 2,75,000 ਹੀ ਰੇਟ ਹੈ ਇਹਨਾਂ ਦਾ ਤੇ 5000 ਰੁਪਇਆ ਸਿਰਫ ਮੇਲਾ ਡਿਸਕਾਊਂਟ। ਉਸ ਤੋਂ ਬਾਅਦ ਉਸ ਤੋਂ ਅਗਲਾ ਮਾਡਲ ਆ ਗਿਆ ਜੀ ਇਹਨਾਂ ਦਾ, ਇਹ ਵੀ ਕੱਟ ਵਾਲੀਆਂ ਨੇ, 12 ਬਾਈ 12 ਪ੍ਰੈਸ ਵਾਲੀਆਂ, 12 ਬਾਈ 12 ਤੇ ਰੇਟ ਹੈਗਾ ਜੀ ਇਹਦਾ 3,75,000 ਰੁਪਈਆ। ਮੇਲਾ ਡਿਸਕਾਊਂਟ ਇਹਦਾ ਵੀ 5000 ਰੁਪਈਆ। ਤੇ ਉਸ ਤੋਂ ਬਾਅਦ ਜਿਹੜੀਆਂ ਸਾਰਿਆਂ ਨੂੰ ਸਿਰਾ ਕਹਿ ਦਈਏ 14 ਬਾਈ 14, 3,95,000 ਰੁਪਏ ਜੀ ਰੇਟ ਆ। ਮੇਲਾ ਡਿਸਕਾਊਂਟ ਇਹਦਾ ਵੀ 5000 ਰੁਪਈਆ। ਸਾਰੀਆਂ ਹੀ ਤਵੀਆਂ ਦਾ 5000 ਰੁਪਈਆ। ਟਾਇਰ ਲੱਗੇ ਹੋਏ ਨੇ ਇਹਨਾਂ ਦੇ ਪੂਰੇ ਵਧੀਆ ਦੇ।
ਬਾਕੀ ਵੈਲਡਿੰਗ ਤਾਂ ਪੂਰੀ ਐਨ ਓਕੇ ਕਰੀ ਹੋਈ ਆ, ਐ ਨਹੀਂ ਹੈਗਾ ਵੀ ਕਿਤੇ ਛਿੱਲਦੀਆਂ ਹੀ ਉੱਠੀਆਂ ਹੋਈਆਂ ਨੇ ਉੱਪਰ ਵੀ ਹੱਥਾਂ ਐ ਚ ਲੱਗੀ ਜਾਣਗੀਆਂ। ਪੂਰੀਆਂ ਵਧੀਆ ਜੀ ਵੈਲਡਿੰਗ ਸ਼ੈਲਡਿੰਗ ਕਰੀ ਹੋਈ ਆ। ਜੱਗੀ 671 ਜੀ ਇਹਨਾਂ ਦੇ। ਆ ਹੈਗਾ ਸਿੰਗਲ ਹਲ ਜੀ 17,000 ਦਾ ਜੀ। ਤੇ ਆ ਰੂਟਾਵੀਟਰ ਵੀ ਇਹਨਾਂ ਦਾ 5000 ਦਾ ਡਿਸਕਾਊਂਟ ਆ ਜੀ, 1,60,000 ਦਾ 10 ਫੁੱਟਾ ਰੂਟਾਵੀਟਰ। ਆਹ ਹਲ ਆ ਗਏ ਜੀ 17 ਟੈਨਾ, 1,35,000 ਆ ਜੀ ਰੇਟ ਇਹਨਾਂ ਦਾ। ਕਲਟੀ ਵੇਟਰ ਤੇ 2000 ਰੁਪਏ ਇਹਨਾਂ ਦਾ ਡਿਸਕਾਊਂਟ ਆ। 17 ਟੈਨਾਂ ਵਾਲੀ ਆ ਜੀ 1,35,000 ਦਾ, ਉਹਦੇ ਨਾਲ ਦੀ ਸੈੱਟ ਆ। ਹਾਈਡ੍ਰੋਲਿਕ ਆ ਜੀ, ਇਹ ਹਾਈਡ੍ਰੋਲਿਕ ਆ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ, ਤੇ ਆਹ ਬਗੈਰ ਹਾਈਡ੍ਰੋਲਿਕ ਆ ਗਿਆ। ਆਹ ਬਗੈਰ ਹਾਈਡ੍ਰੋਲਿਕ ਆ ਜੀ। ਥੋੜ੍ਹਾ ਦਿਖਾਉਣ 'ਚ ਦਿੱਕਤ ਆ ਰਹੀ ਹੈ ਜਦੋਂ ਬੰਦੇ ਮੂਹਰੇ ਆ ਜਾਂਦੇ ਨੇ ਥੋੜ੍ਹੇ ਜਿਹੇ। ਆਹ ਦੇਖੋ, ਹੁਣ ਤੁਹਾਨੂੰ ਕਲੀਅਰ ਦਿਖਾਉਣਾ। ਬਗੈਰ ਹਾਈਡ੍ਰੋਲਿਕ ਆ, 13 ਟੈਨਾਂ, ਫੋਲਡਿੰਗ ਹੁੰਦੀਆਂ ਨੇ। ਸਿਰੇ ਵਾਲੇ ਇੱਕ ਸਿੰਗਲ ਸਿਰੇ ਤੋਂ 1000 ਡਿਸਕਾਊਂਟ ਆ, 72,000 ਰੇਟ ਆ ਜੀ ਇਹਨਾਂ ਦਾ। ਆ ਗਿਆ ਕਿ ਸਪਰਿੰਗ ਵਾਲੇ, 65,000 ਰੇਟ ਆ ਜੀ, 13 ਟੈਨ ਵਾਲੇ ਨੇ ਇਹ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।